ਧੰਨ ਵਾਹਿਗੁਰੂ ਸਾਹਿਬ ਜੀ। ਤੇਰੇ ਕਵਨ ਕਵਨ ਗੁਣ ਕਹਿ ਕਹਿ ਗਾਵਾਂ। ਤੂੰ ਸਾਹਿਬ ਗੁਣੀ ਨਿਧਾਨਾ। ਤੁਮਰੀ ਮਹਿਮਾ ਵਰਣ ਨ ਸਕਉ। ਤੂੰ ਠਾਕੁਰ ਊਚ ਭਗਵਾਨਾ। ਆਏ ਪ੍ਰਭ ਸ਼ਰਣਾਗਤੀ। ਕਿਰਪਾ ਨਿਧ ਦਿਆਲ। ਏਕ ਅੱਖਰ ਹਰ ਮਨ ਬਸਤ। ਨਾਨਕ ਹੋਤ ਨਿਹਾਲ। ਏਕ ਅੱਖਰ ਹਰ ਮਨ ਬਸਤ। ਨਾਨਕ ਹੋਤ ਨਿਹਾਲ। ਜੁਗੋ ਜੁਗ ਅਟਲ। ਦੋ ਜਹਾਨਾਂ ਦੇ ਵਾਲੀ, ਚਵਰ ਤਿਕਤਾਂ ਦੇ ਮਾਲਕ, ਬਖਸ਼ੰਦ ਪਾਤਸ਼ਾਹ ਧੰਨ ਧੰਨ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ।
ਮਹਾਰਾਜ ਜੀ ਦੀ ਪਾਵਨ ਪਵਿੱਤਰ ਹਜ਼ੂਰੀ ਦੇ ਅੰਦਰ ਹਾਜ਼ਰੀਆਂ ਲਵਾ ਰਹੀ ਅਤੇ ਸਤਿਗੁਰਾਂ ਜੀ ਦੀ ਪਾਵਨ ਮੁਬਾਰਕ ਨਿੱਘੀ ਗੋਦ ਦਾ ਆਨੰਦ ਮਾਣ ਰਹੀ ਪਰਮ ਸਨਮਾਨਯੋਗ ਗੁਰੂ ਪਿਆਰੀ, ਗੁਰੂ ਸਵਾਰੀ, ਖਾਲਸਾ ਰੂਪ ਸਾਧ ਸੰਗਤ ਜੀਓ, ਬੜੇ ਹੀ ਭਾਗ ਹਨ। ਜਗਤ ਗੁਰੂ ਧੰਨ ਧੰਨ ਸਾਹਿਬ ਸ੍ਰੀ ਗੁਰੂ ਨਾਨਕ ਦੇਵ ਮਹਾਰਾਜ ਜੀਆਂ ਦੇ ਜੀਵਨ ਇਤਿਹਾਸ ਦੀ ਆਪਾਂ ਹਰ ਰੋਜ਼ ਸਾਂਝ ਪਾਉਂਦੇ ਹਾਂ, ਜੀਵਨ ਇਤਿਹਾਸ ਦੀ ਲੜੀਵਾਰ ਕਥਾ ਵਿਚਾਰ ਕਰਦੇ ਹਾਂ। ਸੋ ਆਓ ਸਤਿਗੁਰਾਂ ਜੀਆਂ ਦੇ ਜੀਵਨ ਇਤਿਹਾਸ ਦੀ ਲੜੀ ਨੂੰ ਅੱਗੇ ਤੋਰੀਏ। ਦਾਸ ਤੇ ਕਰੋ ਕਿਰਪਾ, ਦਾਸ ਨੂੰ ਬਖਸ਼ੋ ਅਸੀਸ। ਸਤਿਗੁਰਾਂ ਦੀ ਬਖਸ਼ੀ ਹੋਈ ਗੁਰਫਤਿਹ ਦੇ ਨਾਲ ਸਾਂਝ ਪਾਈਏ, ਗੁਰਫਤਿਹ ਦੇ ਨਾਲ ਆਪੋ ਆਪਣੀਆਂ ਹਾਜ਼ਰੀਆਂ ਲਵਾਈਏ। ਅਦਬ ਸਤਿਕਾਰ ਸਹਿਤ ਫਤਿਹ ਪ੍ਰਵਾਨ ਕਰੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪਿਛਲੀ ਲੜੀ ਦੇ ਵਿੱਚ ਆਪਾਂ ਵਿਚਾਰਿਆ ਸੀ ਸਤਿਕਾਰਯੋਗ ਧੰਨ ਸਾਹਿਬ ਸ੍ਰੀ ਗੁਰੂ ਨਾਨਕ ਦੇਵ ਮਹਾਰਾਜ ਜੀਆਂ ਨੇ ਭਾਈ ਮਰਦਾਨੇ ਨੂੰ ਸਾਲਸ ਰਾਏ ਜੌਹਰੀ ਦੇ ਘਰ ਘੱਲਿਆ ਕਿ ਤੁਸੀਂ ਉਹਨਾਂ ਦੇ ਘਰ ਜਾਓ, ਉਹ ਇਹਦੀ ਪਰਖ ਕਰਨਗੇ, ਇਹਦਾ ਮੁੱਲ ਕੀ ਹੈ ਅਤੇ ਇਹਦੀ ਕੀਮਤ ਤੁਹਾਨੂੰ ਫਿਰ ਪਤਾ ਚੱਲੇਗੀ। ਤਾਂ ਉਹਨਾਂ ਦੇ ਘਰ ਪਹੁੰਚੇ ਆ। ਸਾਲਸ ਰਾਏ ਜੌਹਰੀ ਨੇ ਮਰਦਾਨੇ ਨੂੰ 100 ਰੁਪਏ ਦਰਸ਼ਨੀ ਭੇਟਾ ਦਿੱਤੀ, ਮਤਲਬ 100 ਰਜਤ ਪਣ ਦਿੱਤੇ। ਚਾਵਾਂ ਦੇ ਨਾਲ ਮਰਦਾਨਾ ਜੀ ਖੁਸ਼ੀ-ਖੁਸ਼ੀ ਦੇ ਵਿੱਚ ਆਏ ਨੇ ਕਿ ਇਤਨੇ ਰਜਤ ਪਣ ਲੈ ਕੇ ਆਇਆ ਮੈਂ, ਇਤਨਾ ਮੁੱਲ ਪਿਆ ਹੈ ਇਸ ਦਾ। ਉਹਨੇ ਦਰਸ਼ਨੀ ਭੇਟਾ ਦਿੱਤੀ ਸੀ। ਉਹ ਹੀਰਾ ਜੋ ਲਾਲ ਸੀ, ਜੌਹਰੀ ਦੇ ਘਰ, ਸਾਲਸ ਰਾਏ ਦੇ ਘਰ ਛੱਡ ਕੇ ਸਤਿਗੁਰਾਂ ਦੇ ਕੋਲ ਆ ਗਿਆ, ਜਿੱਥੇ ਸਤਿਗੁਰੂ ਵਿਸ਼ਵੰਭਰਪੁਰ ਨਗਰ ਦੇ ਬਾਹਰ ਇੱਕ ਰਮਣੀਕ ਥਾਂ ਦਰਖਤ ਦੀ ਛਾਂ ਹੇਠ ਬੈਠੇ ਸੀ।
ਤਾਂ ਸਤਿਗੁਰਾਂ ਨੇ ਪੁੱਛਿਆ ਮਰਦਾਨੇ ਨੂੰ ਕਿ ਮਰਦਾਨਿਆ, ਕੀ ਮੁੱਲ ਪਾਇਆ ਹੈ, ਕੀ ਕੀਮਤ? ਮਰਦਾਨੇ ਨੇ ਝੋਲੀ ਦੇ ਵਿੱਚੋਂ ਰਜਤ ਪਣ ਪਾਏ ਸੀ, ਸਤਿਗੁਰਾਂ ਦੇ ਸਾਹਮਣੇ ਰੱਖੇ ਕਿ ਆਹ ਨੇ। ਸਤਿਗੁਰੂ ਕਹਿੰਦੇ, ਮਰਦਾਨਿਆ, ਉਹ ਲਾਲ ਹੈ, ਉਹ ਤਾਂ ਜੇ ਇਹ ਨਗਰ ਦੀ ਧਨ ਦੌਲਤ ਇਕੱਠੀ ਕਰ ਲਈਏ ਨਾ, ਉਹਦੇ ਤਾਂ ਕੀਮਤ ਫੇਰ ਨਹੀਂ ਲੱਗ ਸਕਦੀ। ਤੂੰ ਸੋਚਿਆ ਕਿ ਆ ਰਜਤ ਪਣ ਤੂੰ ਲੈ ਆਇਆ, ਉਹਦਾ ਮੁੱਲ ਲੱਗ ਗਿਆ। ਮਰਦਾਨਾ ਕਹਿਣ ਲੱਗਾ, ਸਤਿਗੁਰੂ, ਮੈਨੂੰ ਪਤਾ ਨਹੀਂ ਕਿ ਉਹਦਾ ਮੁੱਲ ਕੀ ਲਾਉਣਾ ਹੈ, ਕਿਤਨਾ ਕੁ ਉਹਦਾ ਮੁੱਲ ਹੈ, ਤੁਸੀਂ ਮੈਨੂੰ ਘੱਲ ਦਿੱਤਾ, ਹੁਣ ਜਿਤਨੀ ਕੁ ਮੇਰੀ ਸਮਰੱਥ ਹੈ ਤਾਂ ਉਹਦੇ ਹਿਸਾਬ ਦੇ ਨਾਲ ਤਾਂ ਮੇਰੇ ਲਈ ਇਹੀ ਠੀਕ ਹੈ। ਇਤਨੇ ਮੈਂ ਰਜਤ ਪਣ ਵੇਖੇ ਵੀ ਨਹੀਂ ਕਿ ਇਹ ਤਾਂ ਬਹੁਤ ਨੇ, 100 ਦੇ ਦਿੱਤਾ ਮੈਂ। ਤਾਂ ਗੁਰੂ ਨਾਨਕ ਦੇਵ ਮਹਾਰਾਜ ਜੀ ਕਹਿੰਦੇ ਨੇ, ਮਰਦਾਨੇ, ਇਹਨੂੰ ਵਾਪਸ ਕਰਕੇ ਆ। ਮਰਦਾਨਾ ਕਹਿੰਦਾ, ਸਤਿਗੁਰੂ, ਕਮਾਲ ਦੀ ਗੱਲ ਹੈ, ਤੁਸੀਂ ਕਿਹਾ ਕਿ ਇਹਨੂੰ ਵੇਚ ਕੇ ਆ, ਮੈਂ ਵੇਚਣ ਚੱਲਿਆ। ਹੁਣ ਸੱਤਵਾਂ ਗੇੜਾ ਮੇਰਾ ਦੁਬਾਰਾ, 6 ਗੇੜੇ ਲੱਗੇ ਨੇ ਮਰਦਾਨੇ ਦੇ ਇਸ ਨਗਰ ਦੇ ਵਿੱਚ, ਛੇਵਾਂ ਗੇੜਾ ਜਾ ਰਿਹਾ। ਉਹ ਕਹਿਣ ਲੱਗਾ, ਸਤਿਗੁਰੂ, ਮੈਨੂੰ ਲੱਗੀ ਸੀ ਭੁੱਖ, ਹੁਣ ਚੱਲਦੇ ਚੱਲਦੇ ਕੌਡੇ ਰਾਖਸ਼ ਤੋਂ ਆਪਾਂ ਇੱਥੇ ਤੱਕ ਆਏ ਅਤੇ ਭੁੱਖ ਲੱਗੀ, ਮੈਂ ਤੁਹਾਨੂੰ ਕਿਹਾ ਮੈਨੂੰ ਭੁੱਖ ਲੱਗੀ ਹੈ, ਉਸ ਦੇ ਠੇਡਾ ਲੱਗੇ ਆ, ਤੁਸੀਂ ਕਹਿੰਦੇ ਇਹ ਹੀਰਾ ਹੈ, ਇਹਨੂੰ ਆਪਾਂ ਵੇਚ ਵੱਟ ਕੇ ਕੋਈ ਆਪਾਂ ਚੰਗਾ ਭੋਜਨ ਕਰਾਂਗੇ। ਤੁਹਾਡੇ ਹੁਕਮ ਦੇ ਅਨੁਸਾਰ ਮੈਂ ਸਭ ਕੁਝ ਕੀਤਾ, ਹੁਣ ਵੀ ਤੁਹਾਡੇ ਹੁਕਮ ਦੇ ਅਨੁਸਾਰ ਹੀ ਹਾਂ। ਪਰ ਸਤਿਗੁਰੂ, ਜੇ ਕੋਈ ਮਾਇਆ ਦਿੰਦਾ ਹੈ, ਮਾਇਆ ਤੁਸੀਂ ਲੈਂਦੇ ਨਹੀਂ ਹੋ ਕਿ ਆਪਾਂ ਚਲੋ ਇੱਥੋਂ ਮਾਇਆ ਦਿੱਤੀ, ਇਹ ਅੱਗੇ ਕਿਤੇ ਕੰਮ ਆ ਜਾਏਗੀ। ਹੁਣ ਕੋਈ ਭਲਾ ਪੁਰਸ਼ ਆ ਜਾਂਦਾ ਹੈ, ਲੰਗਰ ਪਾਣੀ ਆਪਾਂ ਛਕ ਲੈਂਦੇ ਹਾਂ, ਪਰ ਜਿਹੜਾ ਤੁਸੀਂ ਦਿੰਦਾ ਕੋਈ, ਤਾਂ ਉਹਦੇ ਨਾਲ ਹੁਣ ਇਹ ਦਿੱਤੇ ਨੇ ਸਤਿਗੁਰੂ, ਤੁਸੀਂ ਲੰਗਰ ਪਾਣੀ ਦਾ ਪ੍ਰਬੰਧ ਕਰੀਏ। ਗੁਰੂ ਨਾਨਕ ਦੇਵ ਮਹਾਰਾਜ ਜੀ ਕਹਿਣ ਲੱਗੇ ਕਿ ਨਹੀਂ ਮਰਦਾਨੇ, ਇਹ ਵਾਪਸ ਕਰਕੇ ਆ, ਇਹਦਾ ਮੁੱਲ ਇਤਨਾ ਨਹੀਂ, ਪੁੱਛ ਉਹਨੂੰ ਕਿ ਇਹਦਾ ਮੁੱਲ ਪਾਇਆ ਹੈ, ਕੀ ਗੱਲਬਾਤ ਹੈ। ਤਾਂ ਹੁਣ ਮਰਦਾਨਾ ਗੁਰੂ ਨਾਨਕ ਦੇਵ ਮਹਾਰਾਜ ਜੀਆਂ ਦੇ ਨਾਲ ਗੱਲ ਕਰ ਰਿਹਾ, ਉਹ ਪ੍ਰੇਮ ਸਹਿਤ ਆਪਾਂ ਅੱਗੇ ਸਰਵਣ ਕਰੀਏ। ਸਤਿਗੁਰੂ ਕਹਿੰਦੇ ਨੇ ਮਰਦਾਨੇ ਨੂੰ ਕਿ ਪੁੰਨ ਮਰਦਾਨਾ ਲੇਕਰ ਗਇਓ, ਸਾਹੋ ਨਾ ਲੇਤ ਕੈ ਬਚ ਪਇਓ। ਮਾਇਆ ਲੈ ਕੇ ਉਹਦੇ ਘਰ ਗਿਆ, ਜੌਹਰੀ ਦੇ ਘਰ ਗਿਆ। ਹੁਣ ਜੌਹਰੀ ਜਿਹੜਾ ਸੀ ਸਾਲਸ ਰਾਏ, ਉਹਨੇ ਮੁੱਲ ਨਹੀਂ ਪਾਇਆ ਸੀ ਉਸ ਲਾਲ ਦਾ, ਉਹਨੇ ਸਿਰਫ ਦਰਸ਼ਨੀ ਭੇਟਾ ਦਿੱਤੀ ਸੀ। ਸਾਲਸ ਰਾਏ ਜੌਹਰੀ ਕਹਿੰਦਾ, ਇਹਦਾ ਮੁੱਲ ਨਹੀਂ, ਮੈਂ ਤਾਂ ਕੀ ਇਹਦਾ ਮੁੱਲ ਕੋਈ ਪਾ ਹੀ ਨਹੀਂ ਸਕਦਾ, ਇਤਨੀ ਧਨ ਦੌਲਤ ਦੁਨੀਆ ਦੇ ਵਿੱਚ ਕਿਸੇ ਦੇ ਕੋਲ ਨਹੀਂ ਹੈ।
ਇਹਦਾ ਮੁੱਲ ਲੱਗ ਵੀ ਨਹੀਂ ਸਕਦਾ। ਕੀ ਇਹਦਾ ਮੁੱਲ ਦਈਏ? ਇਹਦੇ ਦਾ ਸਿਰਫ ਦਰਸ਼ਨੀ ਭੇਟਾ ਹੈ। ਕਹਿੰਦੇ ਮੈਂ ਤੁਹਾਨੂੰ ਇਹ ਦਰਸ਼ਨੀ ਭੇਟਾ ਦਿੱਤੀ ਹੈ। ਲਿਖਾ ਲਾਲ ਪਰਸੋ ਹਮ ਦੀਨੋ। ਏਦਾਂ ਲੱਗ ਰਿਹਾ ਸੀ ਕਿ ਲਾਲ ਮੈਨੂੰ ਕਹਿ ਰਿਹਾ, ਤੈਂ ਦੀਦਾਰੇ ਕੀਤੇ ਨੇ ਲਾਲ ਦੇ, ਮੇਰੇ ਦੀਦਾਰੇ ਕੀਤੇ ਨੇ, ਤਾਂ ਇਹ ਦਰਸ਼ਨੀ ਭੇਟਾ ਤਾਂ ਬਣਦੀ ਹੈ। ਕਿਹਨੂੰ ਦੀਦਾਰੇ ਹੁੰਦੇ ਨੇ ਲਾਲ ਦੇ? ਚੰਗੇ ਭਾਗਾਂ ਵਾਲੇ ਨੂੰ ਹੁੰਦੇ ਨੇ। ਲਾਲ ਤਾਂ ਹੁੰਦਾ ਪੱਥਰਾਂ ਦੇ ਵਿੱਚ ਹੀ ਹੈ, ਪੱਥਰ ਦੀ ਇਹ ਡਲੀ ਹੈ, ਪਰ ਵਿਰਲੇ ਹੁੰਦਾ ਪੱਥਰਾਂ ਦੇ ਵਿੱਚ ਹੈ, ਪਰ ਵਿਰਲੇ ਹੈ। ਜਿਵੇਂ ਚੰਦਨ ਦਾ ਬੂਟਾ ਹੁੰਦਾ ਤਾਂ ਜੰਗਲ ਦੇ ਵਿੱਚ ਹੀ ਹੈ, ਪਰ ਹਰ ਥਾਂ ਨਹੀਂ ਹੁੰਦਾ। ਤਾਂ ਉਹ ਪੱਥਰਾਂ ਦੇ ਵਿੱਚ ਹੀ ਹੈ, ਪਰ ਉਹ ਵਿਰਲੇ ਨੂੰ ਦੀਦਾਰੇ ਹੁੰਦੇ ਨੇ ਕਿ ਤੁਹਾਨੂੰ ਹੋਏ, ਤੁਸੀਂ ਮੈਨੂੰ ਕਰਵਾਏ। ਇਹਦੇ ਕਰਕੇ ਮੈਂ ਇਹ ਰਜਤ ਪੜ ਤੁਹਾਨੂੰ ਦਿੱਤੇ ਨੇ, ਇਹਦਾ ਮੁੱਲ ਕੋਈ ਨਹੀਂ ਹੈ, ਇਹਦਾ ਮੁੱਲ ਲੱਗ ਵੀ ਨਹੀਂ ਸਕਦਾ ਹੈ। ਧਰਮ ਆਪਣਾ ਰਾਖਨ ਕੀਨੋ। ਮਰਦਾਨੇ ਨੂੰ ਕਹਿੰਦੇ, ਨਾਂ ਵੀ ਨਹੀਂ ਪੁੱਛਿਆ ਹਜੇ ਤੱਕ ਸਾਲਸ ਰਾਏ ਜੌਹਰੀ ਨੇ। ਉਹ ਕਹਿੰਦਾ ਤੁਹਾਡਾ ਧਰਮ ਹੈ, ਤੁਸੀਂ ਇੱਥੇ ਇਹਦਾ ਵਣਜ ਕਰਨ ਆਏ, ਵੇਚਣ ਦੇ ਲਈ ਆਏ ਹੋ। ਮੈਂ ਵੇਚ ਨਹੀਂ ਸਕਦਾ, ਮਤਲਬ ਖਰੀਦ ਨਹੀਂ ਸਕਦਾ, ਮੇਰੀ ਸਮਰੱਥਾ ਨਹੀਂ, ਇਤਨੀ ਮਾਇਆ ਨਹੀਂ ਮੇਰੇ ਕੋਲ। ਆ ਜਿਹੜਾ ਤੁਸੀਂ ਮੁੱਲ, ਜਿਹੜੀ ਦਰਸ਼ਨੀ ਭੇਟਾ ਦਿੱਤੀ ਹੈ, ਇਹ ਦਰਸ਼ਨੀ ਭੇਟਾ ਹੈ, ਪਰ ਗੱਲ ਇਹ ਹੈ, ਮੈਨੇ ਆਪਣਾ ਧਰਮ ਨਿਭਾਇਆ, ਤੁਸੀਂ ਆਪਣਾ ਧਰਮ ਨਿਭਾਓ। ਇਹ ਜਿਹੜੀ ਮਾਇਆ ਹੈ ਤੁਹਾਨੂੰ ਦਿੱਤੀ ਹੈ, ਇਹ ਤੁਸੀਂ ਆਪਣੇ ਲਈ ਵਰਤੋ, ਜੋ ਮਰਜ਼ੀ ਕਰੋ, ਇਹ ਤੁਹਾਡੀ ਮਾਇਆ, ਹੀਰਾ ਤੁਹਾਡਾ, ਇਹ ਮਾਇਆ ਵੀ ਤੁਹਾਡੀ ਹੈ। ਲਿਓ ਹਟਾਏ ਧਰਮ ਮਮ ਜਾਏ। ਮਰਦਾਨਾ ਕਹਿੰਦਾ ਨਹੀਂ, ਮੇਰੇ ਗੁਰੂ ਨੇ ਕਿਹਾ ਹੈ, ਇਸ ਹੀਰੇ ਦੇ ਮਾਲਕ ਨੇ ਕਿਹਾ ਹੈ ਕਿ ਇਹ ਮਾਇਆ ਨਹੀਂ ਲੈ ਕੇ। ਹੁਣ ਸਾਲਸ ਰਾਏ ਜੌਹਰੀ ਕਹਿੰਦਾ ਤੂੰ ਆਪਣੇ ਗੁਰੂ ਦਾ ਹੁਕਮ ਮੰਨਦਾ ਪਿਆ ਕਿ ਮੇਰਾ ਧਰਮ ਜਾਂਦਾ ਰਹੇਗਾ, ਤਾਂ ਮੈਂ ਵੀ ਕਹਿਣਾ ਹਾਂ, ਲਿਓ ਹਟਾਏ ਧਰਮ ਮਮ ਜਾਏ। ਮੇਰਾ ਧਰਮ ਕਹਿੰਦਾ, ਮੈਂ ਜੌਹਰੀ ਹਾਂ, ਮੈਂ ਪਰਖ ਕੀਤੀ ਕਿ ਇਹ ਲਾਲ ਜਿਹੜਾ ਪਿਓਰ ਲਾਲ ਹੈ ਅਤੇ ਮੇਰਾ ਫਰਜ਼ ਬਣਦਾ ਕਿ ਮੈਂ ਇਹਨੂੰ ਦਰਸ਼ਨੀ ਭੇਟਾ ਦੇਵਾਂ। ਮੇਰੀ ਸਮਰੱਥਾ ਸੀ ਤਾਂ ਮੈਂ ਇਹਨੂੰ ਦੇ ਦਿੱਤੀ ਭੇਟਾ। ਬੜੇ ਮਿਲੇ ਨੇ, ਬੜਿਆਂ ਦੇ ਕੁਝ ਤੁਸੀਂ ਦੱਸ ਰਹੇ ਹੋ ਕਿ ਜਾ ਕੇ ਆਏ ਹੋ, ਕਿਸੇ ਨੇ ਆਨਾ ਧੇਲਾ ਨਹੀਂ ਦਿੱਤਾ, ਗਜ ਕੱਪੜਾ ਕਿਸੇ ਨੇ ਪਾਇਆ ਮੁੱਲ, ਕਿਸੇ ਨੇ ਚਾਰ ਟੋਫੀਆਂ ਦਾ ਮੁੱਲ ਪਾਇਆ, ਕਿਸੇ ਨੇ ਕਿੱਦਾਂ ਪਾਇਆ, ਕਿਸੇ ਨੇ ਕਿੱਦਾਂ ਪਾਇਆ, ਪਰ ਅਸਲ ਦੇ ਵਿੱਚ ਇਹ ਅਸਲੀ ਹੀਰਾ ਹੈ, ਇਹਦੀ ਦਰਸ਼ਨੀ ਭੇਟਾ ਮੈਂ ਦਿੱਤੀ ਹੈ। ਤੁਸੀਂ ਆਪਣਾ ਧਰਮ ਨਿਭਾਓ। ਤੁਹਾਡੇ ਗੁਰੂ ਜੀ ਕਹਿੰਦੇ ਨੇ ਮੇਰਾ ਧਰਮ ਕਹਿੰਦਾ ਕਿ ਮੈਂ ਇਹਨੂੰ ਦੀਦਾਰੇ ਕੀਤੇ ਨੇ ਲਾਲ ਦੇ, ਇਹ ਭੇਟਾ ਤੁਹਾਡੀ ਹੈ, ਇਹ ਮੇਰਾ ਧਰਮ ਕਹਿੰਦਾ। ਤੁਸੀਂ ਆਪਣੇ ਧਰਮ ਤੋਂ ਨਾ ਹਟੋ, ਤੁਹਾਡੇ ਗੁਰੂ ਦਾ ਹੁਕਮ ਮੰਨੋ ਅਤੇ ਮੈਂ ਆਪਣਾ ਧਰਮ ਨਿਭਾਉਂਦਾ। ਐਸੀ ਬਾਤ ਨਾ ਕਰੋ ਕਦਾਈ।
ਮਰਦਾਨੇ ਨੂੰ ਕਹਿੰਦੇ ਨੇ ਕਿ ਆਹ ਬਾਤ ਮੰਨ ਲਓ ਜਿਹੜੀ ਤੁਸੀਂ ਗੱਲ ਕਰਦੇ ਪਏ ਹੋ, ਇਹ ਲਾਲ ਤੁਹਾਡਾ ਦਿਲ ਕਰਦਾ ਤੁਸੀਂ ਲੈ ਕੇ ਜਾਓ, ਕਿਉਂਕਿ ਮੈਂ ਰੱਖਣਾ ਵੀ ਨਹੀਂ, ਮੇਰੀ ਸਮਰੱਥਾ ਨਹੀਂ ਇਹਨੂੰ ਖਰੀਦਣ ਦੀ। ਦਰਸ਼ਨੀ ਭੇਟਾ ਤੁਹਾਨੂੰ ਦਿੱਤੀ ਹੈ, ਤਾਂ ਇਹ ਤੁਸੀਂ ਆਪਣੀ ਲੈ ਜਾਓ। ਦਰਬ ਤੁਮਾਰੋ ਕਰੋ ਜੋ ਭਾਵਾ, ਜਿਹੜਾ ਦਰਬ ਮਾਇਆ ਤੁਹਾਨੂੰ ਦਿੱਤੀ ਹੈ। ਮਰਦਾਨੇ ਨੂੰ ਸਾਲਸ ਰਾਏ ਜੋਹਰੀ ਜੀ ਕਹਿੰਦੇ ਨੇ ਤੁਸੀਂ ਜੋ ਮਰਜ਼ੀ ਕਰੋ, ਕੱਪੜਾ ਖਰੀਦੋ ਅਤੇ ਜੋ ਮਰਜ਼ੀ ਤੁਸੀਂ ਖਰੀਦੋ ਆਪਣੇ ਲਈ। ਇਹ 100 ਰਜਤ ਪਣ ਹੈ, ਤੁਹਾਡਾ ਬਸਰ, ਤੁਹਾਡਾ ਗੁਜ਼ਾਰਾ ਜ਼ਿੰਦਗੀ ਦੇ ਵਿੱਚ ਬੜਾ ਸੋਹਣਾ ਹੋ ਸਕਦਾ ਹੈ। ਦਰਸ਼ਨੀ ਭੇਟਾ ਤੁਸੀਂ ਆਪਣੀ ਲੈ ਜਾਓ। ਸੁਣ ਕਰ ਮਰਦਾਨਾ ਪੁਨ ਆਵਾ। ਸਤਿਗੁਰਾਂ ਨੇ ਕਿਹਾ ਸੀ ਮਰਦਾਨਿਆ ਆਪਣੇ ਹੀਰੇ ਨੂੰ ਲੈ ਕੇ ਆ, ਲਾਲ ਨੂੰ ਲੈ ਕੇ ਆ। ਅਤੇ ਮਰਦਾਨਾ ਲਾਲ ਲੈਣ ਗਿਆ, ਉਹਨੇ ਮਾਇਆ ਵੀ ਚੁਕਾ ਦਿੱਤੀ ਅਤੇ ਲਾਲ ਵੀ ਚੁਕਾ ਦਿੱਤਾ ਸਾਲਸ ਰਾਏ ਜੋਹਰੀ ਨੇ ਕਿ ਆਹ ਤੁਹਾਡਾ ਲਾਲ ਲੈ ਕੇ ਜਾਓ, ਆ ਬਸ ਇਹਦੀ ਦਰਸ਼ਨੀ ਭੇਟਾ। ਮਰਦਾਨਾ ਫੇਰ ਵਾਪਸ ਆ ਗਿਆ ਸਤਿਗੁਰਾਂ ਦੇ ਕੋਲ। ਹੁਣ ਮਰਦਾਨਾ ਚਾਅ ਦੇ ਵਿੱਚ ਹੈ ਕਿ ਇਹ ਸਾਲ ਮੈਂ ਸਤਿਗੁਰਾਂ ਦਾ ਹੁਕਮ ਮੰਨਿਆ, ਉਹ ਕਹਿੰਦਾ ਮੇਰਾ ਧਰਮ ਹੈ, ਮੈਂ ਆਪਣਾ ਧਰਮ ਨਿਭਾ ਰਿਹਾ। ਸਾਲਸ ਰਾਏ ਜੋਹਰੀ ਹੈ ਜਿਹੜਾ, ਉਹ ਆਪਣਾ ਧਰਮ ਨਿਭਾ ਰਿਹਾ ਕਿ ਮੈਂ ਦਰਸ਼ਨੀ ਭੇਟਾ ਦਿੱਤੀ ਹੈ। ਜਦੋਂ ਸਤਿਗੁਰਾਂ ਦੇ ਕੋਲ ਵਾਪਸ ਆਇਆ ਦੋਹਰਾ, ਸਤਿਗੁਰਾਂ ਨੂੰ ਆ ਕੇ ਮਰਦਾਨਾ ਕਹੇ, ਸ੍ਰੀ ਗੁਰੂ ਨਾਨਕ ਰਾਖੈ ਨਹੀਂ ਲੈ ਜੋਹਰੀ ਜੋਏ। ਮਰਦਾਨੇ ਨੇ ਸਤਿਗੁਰਾਂ ਦੇ ਕੋਲੋਂ ਮਾਇਆ ਰੱਖੀ, ਲਾਲ ਰੱਖ ਦਿੱਤਾ। ਤਾਂ ਜਦੋਂ ਗੁਰੂ ਨਾਨਕ ਦੇਵ ਮਹਾਰਾਜ ਜੀ ਮਰਦਾਨੇ ਨੂੰ ਕਹਿੰਦੇ ਨੇ, ਮਰਦਾਨਿਆ ਤੂੰ ਤਾਂ ਮਾਇਆ ਵੀ ਲੈ ਆਇਆ ਤੇ ਲਾਲ ਵੀ ਲੈ ਆਇਆ, ਜੇ ਨਾ ਤਾਂ ਤੂੰ ਇਹ ਲਾਲ ਮੰਨ ਲਓ ਉਹਨੂੰ ਦੇ ਕੇ ਆਏ ਆ, ਅਤੇ ਦੂਸਰਾ ਜੇ ਲਾਲ ਉੱਥੇ ਦੇ ਕੇ ਆਂਦਾ ਮੁੱਲ ਸਹੀ ਨਹੀਂ ਹੈ। ਤੂੰ ਹੁਣ ਲਾਲ ਵੀ ਲੈ ਆਇਆ ਤੇ ਮਾਇਆ ਵੀ ਲੈ, ਇਹ ਕਾਹਦਾ ਵਣਜ ਹੋਇਆ? ਵਣਜ ਕਾਹਦਾ ਕਰਕੇ ਆਇਆ ਮਰਦਾਨਿਆ? 100 ਰਜਤ ਪਣ ਉਹਨੇ ਦਿੱਤੇ ਨੇ, ਇਤਨੀ ਮਾਇਆ ਬਣਦੀ ਹੈ, ਉਹਨੇ ਦਿੱਤੀ ਹੈ ਤੇ ਤੂੰ ਲਾਲ ਵੀ ਲੈ ਆਇਆ। ਸਤਿਗੁਰੂ ਕਹਿੰਦੇ ਨੇ ਭਾਈ ਮਰਦਾਨਿਆ ਇਹ ਠੀਕ ਨਹੀਂ ਹੋਇਆ। ਮਰਦਾਨਾ ਕਹਿਣ ਲੱਗਾ, ਸਤਿਗੁਰੂ ਕਹਿੰਦਾ ਮੇਰਾ ਧਰਮ ਹੈ ਕਿ ਮੈਂ ਇਹ ਦੇਣੀ ਹੈ, ਇਹਦੇ ਦਰਸ਼ਨੀ ਭੇਟ ਹੈ। ਗੁਰੂ ਨਾਨਕ ਦੇਵ ਮਹਾਰਾਜ ਜੀ ਕਹਿੰਦੇ ਮਰਦਾਨਿਆ ਜੇ ਉਹਦਾ ਧਰਮ ਹੈ ਤਾਂ ਸਾਡਾ ਵੀ ਧਰਮ ਹੈ ਨਾ, ਅਸੀਂ ਕਾਹਦੀ ਮਾਇਆ ਲੈਣੀ ਹੈ? ਜੇ ਉਹਨੇ ਦੀਦਾਰੇ ਕੀਤੇ ਨੇ, ਦਰਸ਼ਨੀ ਭੇਟਾ ਦਿੱਤੀ ਹੈ, ਤਾਂ ਮਰਦਾਨਿਆਂ ਤੁਹਾਡਾ ਵੀ ਫਰਜ਼ ਬਣਦਾ ਹੈ ਕਿ ਇਹ ਲਾਲ ਦੀ ਭੇਟਾ ਜਿਹੜੀ ਹੈ ਇਹ ਚੰਗੇ ਭਾਗਾਂ ਵਾਲੇ ਨੂੰ ਦੀਦਾਰੇ ਹੁੰਦੇ ਨੇ, ਮਾਇਆ ਦੇ ਨਾਲ ਦੀਦਾਰੇ ਨਹੀਂ ਹੁੰਦੇ, ਮਾਇਆ ਦੇ ਨਾਲ ਰੱਬ ਨਹੀਂ ਮਿਲਦਾ। ਚੰਗੇ ਭਾਗ ਸੀ ਤੁਹਾਨੂੰ, ਤੁਹਾਡੇ ਘਰ ਇਹ ਆਪਣੇ ਆਪ ਹੀ ਚੱਲ ਕੇ ਆ ਗਿਆ। ਭਾਵੇਂ ਜਿਵੇਂ ਮਰਜ਼ੀ ਮਰਦਾਨੇ ਤੇਰੇ ਜਰੀਏ ਗਿਆ, ਭਾਵੇਂ ਜਿਵੇਂ ਵੀ ਗਿਆ, ਤੁਹਾਨੂੰ ਕਹੇ ਇਹ ਚੰਗੇ ਭਾਗ ਸੀ ਤੇਰੇ।
ਇਹ ਵਿਸਵੰਭਰਪੁਰ ਨਗਰ ਦੇ ਵਿੱਚ ਵੜੇ ਨੇ, ਕਿਸੇ ਨੇ ਪਰਖ ਨਾ ਕੀਤੀ, ਤਾਂ ਕਹਿੰਦੇ ਤੂੰ ਜੌਹਰੀ ਸੀ, ਪਰਖ ਕਰ ਲਈ ਲਾਲ ਦੀ। ਤਾਂ ਮਰਦਾਨੇ ਨੂੰ ਸਪਤ ਬਾਰ ਫਿਰੈ ਪੁਨ ਪੁਨੈ ਸਰਮ ਸੋ ਵਿਆਕੁਲ ਹੋਏ। ਮਰਦਾਨਾ ਹੁਣ ਸੱਤਮ, ਸਪਤ ਕਹਿੰਦੇ ਨੇ ਸੱਤ, ਸੱਤਵੀਂ ਵਾਰ। ਇੱਕ ਤਾਂ ਮਰਦਾਨੇ ਨੂੰ ਮੰਨ ਲਓ ਸ਼ਰਮ ਕਹਿੰਦੇ ਨੇ ਜੀ ਥੱਕਿਆ ਹੋਇਆ, ਥਕਾਵਟ, ਅਤੇ ਇੱਕ ਮਰਦਾਨੇ ਨੂੰ ਭੁੱਖ ਲੱਗੀ ਹੈ। ਭੁੱਖ ਦਾ ਸਤਿਗੁਰਾਂ ਦੇ ਉਧਰ ਕੀਤਾ, ਉਧਰ ਗਿਆ, ਫਿਰ ਉਧਰੋਂ ਆਇਆ, ਹੁਣ ਸੱਤਵਾਂ ਚੱਕਰ ਲਾਉਣ ਲੱਗੇ ਆ। ਅਤੇ ਉਹਨੂੰ ਸਿਰਫ ਇਹੀ ਕਹਿਣ ਗਿਆ ਕਿ ਆਹ ਮਾਇਆ ਜਿਹੜੀ ਹੈ, ਇਹ ਤੇ ਸਾਡਾ ਕੋਈ ਹੱਕ ਨਹੀਂ ਹੈ, ਇਹ ਆਪਣੀ ਤੁਸੀਂ, ਜੇ ਤੁਸੀਂ ਆਪਣਾ ਧਰਮ ਨਿਭਾਇਆ ਨਾ, ਤਾਂ ਮੈਂ ਵੀ ਆਪਣਾ ਧਰਮ ਨਿਭਾਉਂਦਾ। ਇਹ ਮੇਰੇ ਗੁਰੂ ਦੇ ਬਚਨ ਨੇ। ਏਕ ਛੁਧਾ ਦੂਜੇ ਸ਼ਰਮ ਭਾਰਾ। ਮਰਦਾਨਾ ਕਹਿਣ ਲੱਗਾ, ਸਤਿਗੁਰੂ ਜੀ, ਇੱਕ ਤਾਂ ਮੈਨੂੰ ਛੁਧਾ ਲੱਗੀ ਹੈ, ਭੁੱਖ ਲੱਗੀ ਹੈ, ਅਤੇ ਦੂਜੀ ਮੈਨੂੰ ਬਹੁਤ ਥਕਾਵਟ ਹੋ ਰਹੀ ਹੈ, ਤਾਂ ਕੋਈ ਹੋਰ ਹੋ ਸਕਦਾ ਹੈ ਹੀਲਾ? ਸਤਿਗੁਰੂ ਕਹਿੰਦੇ ਕੋਈ ਹੀਲਾ ਨਹੀਂ ਹੈ। ਇਹਦਾ ਕੀ ਹੀਲਾ ਕੀਤਾ ਜਾਵੇ? ਲਾਲ ਉਹਦੇ ਕੋਲ ਹੁੰਦਾ, ਆਪਾਂ ਮੰਨ ਵੀ ਲੈਂਦੇ, ਚਲੋ ਇਹਦਾ ਥੋੜਾ ਮੁੱਲ ਪਿਆ ਲਾਲ ਦਾ। ਜੇ ਇਤਨੀ ਕੁ ਲਾਲ ਦੀ ਕੀਮਤ ਲੈਂਦੇ ਆ ਤਾਂ ਫਿਰ ਲਾਲ ਦੀ ਬੇਕਦਰੀ ਹੈ। ਮਰਦਾਨੇ ਆ, ਦੋਵੇਂ ਪਾਸੋਂ ਆਪਾਂ ਤਾਂ ਧਰਮ ਤੋਂ ਵਾਂਝੇ ਰਹਿੰਦੇ ਆ। ਨਾ ਤੂੰ ਪੂਰਾ ਮੁੱਲ ਲੈ ਕੇ ਆਇਆ, ਆ ਲੈ ਕੇ ਆਇਆ, ਲਾਲ ਵੀ ਲੈ ਆਇਆ ਤੇ ਮਾਇਆ ਵੀ ਲੈ ਆਇਆ। ਦੋਵੇਂ ਪਾਸੋਂ ਤਾਂ ਧਰਮ ਤੋਂ ਪਛੜੇ ਆ ਨਾ, ਉਹ ਤਾਂ ਧਰਮ ਨਿਭਾ ਰਹੇ ਆਪਣਾ, ਸਾਡਾ ਵੀ ਫਰਜ਼ ਬਣਦਾ ਸੀ ਤਾਂ ਦੁਨੀਆ ਨੂੰ ਧਰਮ ਸਿਖਾਣ ਚੱਲੇ ਆ ਨਾ। ਤਾਂ ਮਰਦਾਨਾ ਕਹਿਣ ਲੱਗਾ, ਸਤਿਗੁਰੂ, ਖਿਝਿਓ ਹਿਰਦੈ ਤਨ ਤੇ ਗ੍ਰਹਿ ਡਾਰਾ। ਮਰਦਾਨਾ ਖਿਝਿਓ ਦੀ ਮੰਨ ਲਓ ਅੰਦਰ ਭੁੱਖ ਪਿਆਸ ਲੱਗੀ ਹੈ ਨਾ, ਹੁਣ ਸਤ ਕੁਝ ਇੱਕ ਵੀ ਵਚਨ ਨਾ ਬੋਲਿਆ। ਮਰਦਾਨਾ ਵਾਪਸ ਚੱਲਿਆ ਉਸ ਜੌਹਰੀ ਦੇ ਘਰ, ਵਾਪਸ ਗਿਆ, ਗ੍ਰਹਿ ਡਾਰਾ, ਨਾ ਉਹਨੂੰ ਪੁੱਛਿਆ ਨਾ ਉਹਨੂੰ ਕੁਝ ਦੱਸਿਆ। ਉਹਦੇ ਘਰ ਜਾ ਕੇ ਮੰਨ ਲਓ ਉਹ ਮਾਇਆ ਸੀ ਜਿਹੜੀ ਉੱਥੇ ਗੇਰ ਦਿੱਤੀ, ਕਿਹਾ ਜੌਹਰੀ ਮਾਇਆ ਚੱਕਣੀ ਆ ਚੱਕ, ਨਹੀਂ ਚੱਕਣੀ ਤੇਰੀ ਮਰਜ਼ੀ ਆ, ਚੱਕ, ਤੇਰੇ ਘਰ ਮੈਂ ਰੱਖ ਗਿਆ ਮਾਇਆ। ਹੁਣ ਜਿਹੜਾ ਜੌਹਰੀ ਸੀ ਬੜਾ ਨੇਕ ਦਿਲਦਾਰ, ਮੰਨ ਲਓ ਰੱਬ ਨੂੰ ਮੰਨਣ ਵਾਲਾ ਸੀ, ਤਾਂ ਉਹਨੇ ਮਰਦਾਨੇ ਨੂੰ ਪੁੱਛਿਆ ਕਿ ਮਰਦਾਨਾ ਜੀ, ਜਜਮਾਨਾ ਕਹਿੰਦੇ ਇਹ ਮਾਇਆ ਦਰਸ਼ਨੀ ਭੇਟਾ ਹੈ, ਤਾਂ ਇਹ ਅਦਬ ਸਤਿਕਾਰ ਦੇ ਨਾਲ ਲਈਦੀ ਹੈ, ਅਦਬ ਸਤਿਕਾਰ ਦੇ ਨਾਲ ਦੇਈਦੀ ਹੈ। ਅਤੇ ਏਕ ਉਹਨੂੰ ਕਹਿਣ ਲੱਗੇ ਸਾਹੋ ਤਬੈ ਮਨ ਮੈਂ ਵਿਚਾਰਾ। ਮੰਨ ਲਓ ਸਾਹੋ ਨੇ, ਸਾਲਸ ਰਾਏ ਜੌਹਰੀ ਨੇ ਵਿਚਾਰ ਲਿਆ ਕਿ ਹੁਣ ਇਹ ਥੋੜਾ ਖਿਝਿਆ ਹੋਇਆ ਹੈ, ਤਾਂ ਉਹਨੇ ਸਾਲਸ ਰਾਏ ਜੋਹਰੀ ਨੇ ਉਹਦੇ ਨਾਲ ਪ੍ਰੇਮ ਦੀਆਂ ਗੱਲਾਂ ਕੀਤੀਆਂ। ਇਹੋ ਅਦਭੁਤ ਬਹੁ ਲਾਲ ਨਿਹਾਰਾ। ਬਾਂਹ ਫੜੀ ਮਰਦਾਨੇ ਦੀ, ਮਰਦਾਨੇ ਨੂੰ ਬਹਾਇਆ, ਮਰਦਾਨੇ ਨੂੰ ਪਾਣੀ ਪਿਆਇਆ। ਉਸ ਸਾਲਸ ਰਾਏ ਜੋਹਰੀ ਨੇ ਮਰਦਾਨੇ ਨੂੰ ਕਹਿੰਦੇ, ਮਰਦਾਨੇ, ਜਿਹੜਾ ਤੇਰੇ ਹੱਥ ਦੇ ਵਿੱਚ ਹੈ ਨਾ, ਤੂੰ ਕਦੇ ਇੱਥੇ ਲੈ ਆਇਆ, ਕਦੇ ਉੱਥੇ ਲੈ ਆਇਆ, ਕਦੇ ਤੂੰ ਆਪਣੇ ਕਹਿੰਦਾ ਮੈਂ ਗੁਰੂ ਕੋਲ ਜਾਣਾ ਵਾਂ, ਕਦੇ ਇੱਥੇ ਆਇਆ, ਤਾਂ ਇਹ ਅਦਭੁਤ ਲਾਲ ਜਿਹੜਾ ਹੈ ਨਾ ਤੇਰੇ ਕੋਲ, ਏਦਾਂ ਦਾ ਲਾਲ ਦੁਨੀਆ ਤੇ ਹੈ ਨਹੀਂ ਕਿਤੇ। ਜਿਹੜਾ ਤੇਰੇ ਕੋਲ ਹੈ ਨਾ, ਇਹ ਹੈ ਨਹੀਂ ਦੁਨੀਆ ਦੇ ਕਿਤੇ ਵੀ ਨਹੀਂ ਮਿਲੇਗਾ, ਕਿਸੇ ਕੋਨੇ ਦੇ ਵਿੱਚ ਨਹੀਂ ਮਿਲੇਗਾ ਤੈਨੂੰ, ਕਿਸੇ ਪੱਥਰ ਦੇ ਵਿੱਚ ਨਹੀਂ ਲੱਭੇਗਾ। ਇਹ ਹੈਰਾਨ ਮੈਂ ਇਸ ਕਰਕੇ ਸੀ, ਦਰਸ਼ਨੀ ਭੇਟਾ ਮੈਂ ਤੈਨੂੰ ਥਾਂ ਦਿੱਤੀ ਹੈ, ਕਿਉਂਕਿ ਮੈਨੂੰ ਪਰਖ ਹੈ ਇਹ ਜਿਹੜਾ ਲਾਲ ਹੈ, ਇਹ ਪਹਿਲੀ ਵਾਰ ਮੈਂ ਵੇਖਿਆ। ਇਤਨੀ ਸ਼ੁੱਧਤਾ ਅਤੇ ਇਤਨੀ ਇਹਦਾ ਜਿਹੜਾ ਚਮਕ ਹੈ ਇਸ ਲਾਲ ਦੀ, ਇਹ ਮੋਹੰਦਾ ਹੈ। ਹੈ ਲਾਲ ਹੀ ਹੈ, ਪਰ ਇਹ ਮੋਹੰਦਾ ਹੈ ਲਾਲ। ਅਦਭੁਤ ਲਾਲ ਹੈ ਜਿਹੜਾ ਤੁਹਾਡੇ ਕੋਲ ਹੈ, ਅਤੇ ਬਹੁਰੋ ਲਾਲ ਜਿਨ੍ਹੇ ਕੇ ਪਾਸ। ਤਾਂ ਮਰਦਾਨਾ ਜੀ ਕਹਿਣ ਲੱਗਾ ਕਿ ਆ ਜਿਹੜਾ ਲਾਲ ਮੇਰੇ ਆਪਣੇ ਕੋਲ ਹੈ, ਮਾਇਆ ਤੁਹਾਡੇ ਆਪਣੇ ਕੋਲ ਹੈ। ਉਹਨੂੰ ਕਹਿੰਦਾ ਜੀ ਸਤਿ ਸ੍ਰੀ ਅਕਾਲ, ਤੁਸੀਂ ਇਹ ਆਪਣੀ ਮਾਇਆ ਸਾਂਭੋ, ਮੈਂ ਆਪਣਾ ਲਾਲ ਸਾਂਭਦਾ। ਸੋ ਨ ਲੇਵੈ ਧਨ ਰਾਸੋ। ਕਹਿੰਦੇ ਮੈਂ ਤੁਹਾਡੇ ਤੋਂ ਧਨ ਨਹੀਂ ਲੈਣਾ, ਦੀਦਾਰੇ ਕਰਨੇ ਨੇ ਜੀ ਸਦਕੇ ਕਰ ਲਓ, ਮੈਂ ਆਪਣੇ ਗੁਰੂ ਕੋਲੋਂ ਪੁੱਛ ਆਉਣਾ, ਦਿਨ ਰੱਖੋ, ਰਾਤ ਰੱਖੋ, ਜਿੰਨਾ ਚਿਰ ਇੱਥੇ ਸਾਡਾ ਟਿਕਾਣਾ ਹੈ ਇਹਨੂੰ ਰੱਖੋ। ਜੇ ਮੇਰਾ ਗੁਰੂ ਤੁਹਾਨੂੰ ਦੇ ਕੇ ਵੀ ਜਾਂਦਾ ਹੈ, ਮਰਦਾਨਾ ਕਹਿੰਦਾ ਉਹਦੇ ਵਿੱਚ ਵੀ ਮੈਨੂੰ ਕੋਈ ਗੁੱਸਾ ਗਿਲਾ ਨਹੀਂ ਹੈ, ਕਿਉਂਕਿ ਮੈਂ ਤਾਂ ਆਪਣੇ ਗੁਰੂ ਦੇ ਹੁਕਮ ਦੇ ਅਨੁਸਾਰ। ਜ਼ਰੂਰੀ ਨਹੀਂ ਕਿ ਧਨ ਦੌਲਤ ਲੈਣੀ ਹੈ, ਮੇਰੇ ਗੁਰੂ ਦਾ ਹੁਕਮ ਸੀ ਬਾਰ-ਬਾਰ, ਅੱਜ ਸੱਤਵਾਂ ਗੇੜਾ ਤੁਹਾਡੇ ਕੋਲ ਵੱਜਿਆ ਮੇਰਾ। ਮੇਰੇ ਗੁਰੂ ਨੇ ਕਿਹਾ ਤਾਂ ਮੈਂ ਸਭ ਕੁਝ ਭੁੱਲ ਜਾਣਾ, ਭੁੱਖ ਭੁੱਲ ਗਿਆ, ਥਕਾਵਟ ਭੁੱਲ ਗਿਆ, ਮੇਰੇ ਗੁਰੂ ਦਾ ਵਚਨ ਕਮਾ ਰਹੇ ਹਾਂ। ਤਾਂ ਜਦੋਂ ਉਹਨੂੰ ਕਹਿ ਰਿਹਾ ਹੈ ਤਿਨ ਕੋ ਦਰਸ਼ਨ ਚਾਹੀਏ ਕਰਨੋ, ਕਹਿੰਦੇ ਜਿੰਨਾ ਚਿਰ ਤੇਰਾ ਦਿਲ ਕਰਦਾ ਤੂੰ ਓਨਾ ਚਿਰ ਇਹਦੇ ਦੀਦਾਰੇ ਕਰ, ਹੈ ਸੁਭ ਕੀਨ ਲੋਭ ਜਿਨ ਹਰ। ਤਾਂ ਜਦੋਂ ਮਰਦਾਨੇ ਨੇ ਇਹ ਵਚਨ ਕਹੇ ਨਾ ਕਿ ਜੇ ਮੇਰੇ ਗੁਰੂ ਨੇ ਤੁਹਾਨੂੰ ਇਹ ਲਾਲ ਦੇ ਦਿੱਤਾ, ਮੈਨੂੰ ਕੋਈ ਇਹਦੇ ਵਿੱਚ ਲੋਭ ਲਾਲਚ ਨਹੀਂ ਹੈ, ਮੈਂ ਇਹਦਾ ਮੁੱਲ ਨਹੀਂ ਲਾਉਣ ਆਇਆ ਸੀ, ਮੇਰੇ ਗੁਰੂ ਦੇ ਉਹ ਖੇਡ ਹੈ, ਕੀ ਖੇਡ ਖੇਡਦਾ ਮੈਨੂੰ ਕੋਈ ਪਤਾ ਨਹੀਂ ਇਹਦਾ, ਮੇਰੇ ਗੁਰੂ ਦੀ ਇਹ ਲੀਲਾ ਹੈ, ਤੁਹਾਨੂੰ ਤਾਰਨਾ ਜਾਂ ਮੈਨੂੰ ਤਾਰਨਾ, ਇਹਦੇ ਵਿੱਚ ਉਹ ਮੇਰਾ ਗੁਰੂ ਜਾਣਦਾ ਹੈ। ਲਾਲ ਇੱਥੇ ਕਹਿ ਦਿੱਤਾ ਮੈਂ ਤੁਹਾਡੇ ਕੋਲ ਛੱਡ ਜਾਣਾ, ਜੇ ਉਹਨਾਂ ਨੇ ਕਿਹਾ ਮਾਇਆ ਲੈ ਕੇ ਆਉਣੀ ਆ ਤਾਂ ਇਹਦੇ ਵਿੱਚ ਵੀ ਮੈਂ ਕੋਈ ਗੁਰੇਜ਼ ਨਹੀਂ ਕਰਾਂਗਾ ਕਿ ਤੁਹਾਡੇ ਤੋਂ ਮਾਇਆ ਮੰਗਾਂਗਾ ਨਹੀਂ, ਮਾਇਆ ਵੀ ਮੰਗ ਲਵਾਂਗਾ, ਪਰ ਹੁਣ ਮੇਰੇ ਗੁਰੂ ਦਾ ਉਪਦੇਸ਼ ਹੈ, ਮੇਰੇ ਗੁਰੂ ਦੇ ਬਚਨ ਨੇ ਕਿ ਲਾਲ ਦੀ ਜੇ ਘੱਟ ਕੀਮਤ ਲੈਨੇ ਆ, ਲਾਲ ਦੀ ਬੇਕਦਰੀ ਹੈ, ਅਤੇ ਜੇ ਲਾਲ ਨਹੀਂ ਵੇਚਦੇ ਤਾਂ ਫਿਰ ਇਹ ਜੇ ਤੁਸੀਂ ਮਾਇਆ ਦਿੰਦੇ ਹੋ ਤਾਂ ਫਿਰ ਸਾਡਾ ਧਰਮ ਨਹੀਂ ਇਜਾਜ਼ਤ ਦਿੰਦਾ। ਮੇਰੇ ਗੁਰੂ ਦੇ ਬਚਨ ਨੇ, ਤੁਸੀਂ ਆਪਣਾ ਧਰਮ ਨਿਭਾਇਆ, ਅਸੀਂ ਆਪਣਾ ਧਰਮ ਨਿਭਾਉਂਦੇ ਹੋ, ਇਹ ਲਾਲ ਤੁਸੀਂ ਆਪਣੇ ਕੋਲ, ਵਾਹਿਗੁਰੂ ਮਾਇਆ ਆਪਣੇ ਕੋਲ ਰੱਖੋ, ਲਾਲ ਮੈਂ ਲੈ ਕੇ ਚੱਲਿਆ। ਜਦੋਂ ਉਹਨੇ ਬਾਰ-ਬਾਰ ਕਿਹਾ ਨਾ ਮੇਰੇ ਗੁਰੂ ਦੇ ਬਚਨ ਨੇ, ਤਾਂ ਹੁਣ ਇਹਦੇ ਅੰਦਰ ਤੱਕ ਇਹ ਸ਼ਬਦ ਲੈ ਗਏ ਨੇ ਮਰਦਾਨੇ ਦੇ ਕਿ ਬਾ ਕਮਾਲ ਇਦਾਂ ਦਾ ਗੁਰੂ ਹੈ, ਲਾਲ ਹੋਵੇ। ਅਤੇ ਉਹ ਕਹਿੰਦੇ ਨੇ ਲਾਲ ਦੀ ਦਰਸ਼ਨੀ ਭੇਟਾ 100 ਰਜਤ ਪਣ ਦਿੱਤੇ ਨੇ, ਉਹ ਤਾਂ ਜਿੰਨਾ ਮਰਜ਼ੀ ਮੁੱਲ ਲਾ ਸਕਦੇ ਨੇ। ਉਹ ਤਾਂ ਨਗਰ ਦੇ ਵਿੱਚ ਸਾਹਮਣੇ ਲੈ ਕੇ ਬਹਿ ਜਾਣ। ਜੋਹਰੀ ਨੇ ਰੌਲਾ ਪਾਣਾ ਸੀ ਨਾ ਕਿ ਭਾਈ ਇਹਦੀ ਚੰਗੇ ਭਾਗਾਂ ਨੂੰ ਦੀਦਾਰੇ ਹੁੰਦੇ ਨੇ, ਦੁਨੀਆ ਨੇ ਮਾਇਆ ਦੇ ਢੇਰ ਲਾ ਦੇਣੇ ਸੀ। ਇੱਕ ਚੱਲਿਆ, ਦੋ ਚੱਲੇ ਤਾਂ ਚੱਲਦੀ ਹੈ, ਪੈੜ ਬਣਦੀ ਹੈ ਤਾਂ ਲੋਕ ਚੱਲੀ ਜਾਂਦੇ ਆ। ਜਦੋਂ ਜੋਹਰੀ ਚੱਲ ਪਿਆ ਨਾ ਉਸ ਰਸਤੇ, ਇਹ ਤਾਂ ਉੱਥੇ ਪੰਡਾਂ ਬੰਨੀਆਂ ਜਾ ਸਕਦੀਆਂ ਸੀ ਮਾਇਆ ਦੀ। ਪਰ ਜੋਹਰੀ ਕਹਿੰਦਾ ਧੰਨ ਭਾਗ, ਇਹ ਸ਼ਖਸ ਜਿਹੜਾ ਮੇਰੇ ਘਰ ਆਇਆ, ਧੰਨ ਭਾਗ। ਉਹਨਾਂ ਦੇ ਬਾਰੇ ਤਾਂ ਕੀ ਸ਼ਬਦ ਕਹਾਂ ਮੈਂ, ਜਿਹੜੇ ਇਹਨਾਂ ਦਾ ਗੁਰੂ ਇੱਥੇ ਘੱਲ ਰਹੇ ਆ ਬਾਰ-ਬਾਰ ਮੇਰੇ ਘਰ। ਤਾਂ ਉਹ ਮਰਦਾਨਾ ਇਤਨੀਆਂ ਗੱਲਾਂ ਕਹਿ ਕੇ ਵਾਪਸ ਆਏ ਆਪਣੇ ਕੋਲ। ਅਤੇ ਅਸ ਕਹਿ ਲੀਨੋ ਮਧੁਰ ਆਹਾਰਾ, ਮਰਦਾਨੇ ਦੇ ਨਾਲ ਬੜੇ ਪ੍ਰੇਮ ਦੇ ਬਚਨ ਕਰਕੇ, ਪ੍ਰੇਮ ਦੇ ਨਾਲ ਬੋਲ ਕੇ ਮਰਦਾਨਾ ਆ ਗਿਆ। ਕਹਿੰਦੇ ਸਤਿ ਸ੍ਰੀ ਅਕਾਲ, ਤੁਸੀਂ ਆਪਣਾ ਮਾਇਆ ਰੱਖੋ, ਇਹ ਮੇਰੇ ਗੁਰੂ ਦਾ ਉਪਦੇਸ਼ ਹੈ, ਮੇਰਾ ਲਾਲ ਦੇ ਦਿਓ। ਅਤੇ ਜਾਗੋ ਜੇ ਕੇ ਭਾਗ ਅਪਾਰਾ। ਇਹ ਜਿਹਦੇ ਭਾਗ ਜਾਗਦੇ ਨੇ ਉਹਦੇ ਦੀਦਾਰੇ ਹੁੰਦੇ ਨੇ। ਮਰਦਾਨਾ ਜੀ ਕਹਿਣ ਲੱਗੇ ਮੇਰੇ ਗੁਰੂ ਦਾ ਉਪਦੇਸ਼ ਹੈ ਤੇ ਤੁਸੀਂ ਵੀ ਕਹਿੰਦੇ ਪਏ ਹੋ, ਤੁਹਾਡੇ ਭਾਗ ਜਾਗੇ ਨੇ, ਮੇਰੇ ਵੀ ਭਾਗ ਜਾਗੇ ਨੇ, ਮੈਂ ਦੀਦਾਰੇ ਕਰਦਾ ਪਿਆ ਇਹਦੇ ਵੀ, ਅਤੇ ਇਹਨਾਂ ਨੂੰ ਬੁਲਾਉਣ ਵਾਲਾ ਜਿਹੜਾ ਲਾਲਾਂ ਮੇਰਾ ਗੁਰੂ ਹੈ, ਉਹਦੇ ਤਾਂ ਮੈਂ ਚਰਨਾਂ ਦੇ ਵਿੱਚ ਰਹਿਣਾ ਹਾਂ। ਅਤੇ ਜਿਨ ਤੇ ਪਹਿਲੇ ਦਾਸ ਪਠਾਇਆ। ਹੁਣ ਉਹ ਕਹਿਣ ਲੱਗਾ ਤੁਸੀਂ ਜਾਓ ਮਰਦਾਨੇ ਨੂੰ। ਮਰਦਾਨਾ ਗਿਆ ਅਤੇ ਨਾਲ ਦੀ ਨਾਲ ਉਹਨੇ ਆਪਣਾ ਦਾਸ ਪਠਾਇਆ। ਸਾਲਸ ਰਾਏ ਜੋਹਰੀ ਨੇ ਆਪਣਾ ਦਾਸ ਘੱਲਿਆ, ਕਹਿੰਦੇ ਤੁਸੀਂ ਉੱਥੇ ਜਾਓ, ਉੱਥੇ ਉਹਨਾਂ ਨੂੰ ਰੋਕੋ ਜਾ ਕੇ। ਦਾਸ ਜਦੋਂ ਉਹਨਾਂ ਨੇ ਪਠਾਇਆ ਅਤੇ ਜਾਣ ਨਾ ਦਿਓ, ਰੱਖੋ ਠਹਿਰਾਇਆ, ਕਿ ਉਹਨਾਂ ਨੂੰ ਜਾਣ ਨਹੀਂ ਦੇਣਾ, ਭਾਵੇਂ ਜਿੰਨੇ ਮਰਜ਼ੀ ਨੇ ਉਹ, ਉਹਨਾਂ ਦਾ ਲੰਗਰ ਤਿਆਰ ਕਰੋ। ਲੰਗਰ ਤਿਆਰ ਕਰਕੇ ਜਿਤਨੀ ਸਾਡੇ ਕੋਲ ਮਾਇਆ ਹੈ, ਮਾਇਆ ਤੁਸੀਂ ਆਪਣੇ ਨਾਲ ਲੈ ਲਓ। ਅਸਲ ਦੇ ਵਿੱਚ ਉਹ ਲਾਲ ਜਿਹੜਾ, ਲਾਲ ਦੀ ਕੀਮਤ ਨਹੀਂ, ਅਸਲ ਦੇ ਵਿੱਚ ਉਹ ਲਾਲ ਹੈ, ਲਾਲ ਨੂੰ ਬੁਲਾਉਣ ਵਾਲਾ ਜਿਹੜਾ ਇਹਦਾ ਗੁਰੂ ਹੈ, ਆਪਾਂ ਉਹਦੇ ਜਾ ਕੇ ਦੀਦਾਰੇ ਕਰਨੇ ਨੇ। ਇਤਨੀ ਜਿਹੜਾ ਪ੍ਰੇਮ ਦੇ ਨਾਲ, ਸ਼ਿੱਦਤ ਦੇ ਨਾਲ ਆਪਣੇ ਗੁਰੂ ਦਾ ਨਾਂ ਲੈਂਦਾ ਕਿ ਇਹ ਲਾਲਾਂ ਦੇ ਸਾਹਮਣੇ ਕੁਝ ਵੀ ਨਹੀਂ। ਮੇਰੇ ਗੁਰੂ ਦੇ ਅਲਫਾਜ਼ ਨੇ, ਇੱਕ ਵੀ ਪੰਜੀ, ਇੱਕ ਵੀ ਪੈਸਾ ਲੈਣਾ ਨਹੀਂ। ਜੇ ਗੁਰੂ ਨੇ ਕਿਹਾ ਤਾਂ ਮੈਂ ਲਵਾਂਗਾ।
ਜੇ ਮੇਰੇ ਗੁਰੂ ਨੇ ਕਿਹਾ ਤਾਂ ਇਹ ਇੱਥੇ ਹੀ ਛੱਡ ਜਾਵਾਂਗਾ, ਇਹ ਮੇਰੇ ਗੁਰੂ ਦੇ ਵਚਨ ਨੇ। ਤਾਂ ਉਹ ਇਤਨਾ ਉਹਦੀਆਂ ਗੱਲਾਂ ਤੋਂ ਪ੍ਰਭਾਵਿਤ ਹੋਇਆ ਕਿ ਮੈਂ ਉਸ ਗੁਰੂ ਦੇ ਹੁਣ ਦੀਦਾਰੇ ਕਰਨੇ ਨੇ। ਆਪਣਾ ਨੌਕਰ ਘੱਲਿਆ ਇਹਨੇ ਕਿ ਜਾ ਕੇ ਉਹਨਾਂ ਨੂੰ ਰੋਕੋ ਅਦਬ ਸਤਿਕਾਰ ਦੇ ਨਾਲ। ਤਾਂ ਉਹਨਾਂ ਨੇ ਘਰ ਦੇ ਵਿੱਚ ਆਪਣਾ ਲੰਗਰ ਪਾਣੀ ਤਿਆਰ ਕੀਤਾ ਕਿ ਉਹਨਾਂ ਨੇ ਗੁਰੂ ਨਾਨਕ ਦੇਵ ਮਹਾਰਾਜ ਜੀ ਨੂੰ ਛਕਾਉਣਾ ਹੈ। ਮਾਇਆ ਵੀ ਉਹਨਾਂ ਨੇ ਤਿਆਰ ਕਿ ਘਰ ਦੇ ਵਿੱਚੋਂ ਮਾਇਆ, ਪਹਿਲਾਂ 100 ਰਜਤ ਬਣਨੇ, ਹੁਣ ਉਹਨਾਂ ਨੇ ਹੋਰ ਵੀ ਮਾਇਆ ਲੈ ਲਈ, ਕਿਉਂਕਿ ਬੜਾ ਜੌਹਰੀ ਹੈ ਨਾ, ਮਾਇਆ ਵਾਲਾ ਧਨਵਾਨ ਬੰਦਾ ਸੀ ਸਾਲਸ ਰਾਏ। ਸਿਰਫ ਇਹ ਨਹੀਂ ਕਿ ਮੈਂ ਲਾਲ ਨੂੰ ਖਰੀਦਣਾ, ਸਿਰਫ ਉਹ ਕਿ ਜਿਹੜਾ ਇਹਨਾਂ ਨੂੰ ਬਣਾਉਣ ਵਾਲਾ ਲਾਲ ਹੈ, ਉਹਨਾਂ ਦੇ ਵਚਨ ਸੁਣ ਕੇ ਆਈਏ। ਮਰਦਾਨਾ ਜਿਹੜਾ ਬਾਰ-ਬਾਰ ਸਾਡੇ ਘਰ ਆਇਆ, ਬਾਰ-ਬਾਰ ਬਸ ਆਪਣੇ ਗੁਰੂ ਦੀ ਗੱਲ ਕੀਤੀ, ਆਪਣੇ ਗੁਰੂ ਦੇ ਵਚਨਾਂ ਦੀ ਗੱਲ ਕੀਤੀ। ਜਿਹੜਾ ਆਪਣੇ ਗੁਰੂ ਦੇ ਅਨੁਸਾਰ ਇਤਨਾ ਚੱਲਦਾ ਹੈ, ਜਿਹਨੂੰ ਮਾਇਆ ਦੇ ਨਾਲ ਕੋਈ ਮੋਹ ਨਹੀਂ, ਲਾਲਾਂ ਦੇ ਨਾਲ ਕੋਈ ਮੋਹ ਨਹੀਂ, ਕਿਸੇ ਪ੍ਰਕਾਰ ਦਾ ਕੋਈ ਲਾਲਚ ਨਹੀਂ ਹੈ, ਤਾਂ ਫਿਰ ਉਸ ਗੁਰੂ ਦੇ ਦੀਦਾਰੇ ਕਰਨੇ ਚਾਹੀਦੇ ਨੇ ਜਿਹੜਾ ਇਹਨਾਂ ਨੂੰ ਘੱਲ ਰਿਹਾ ਹੈ। ਕਿਤਨਾ ਉਹ ਇਹਨਾਂ ਨੂੰ ਐਦਾਂ ਦੇ ਬਚਨ ਕਰਨ ਵਾਲਾ ਗੁਰੂ, ਜਿਹਨੂੰ ਐਦਾਂ ਦਾ ਬਣਾਏ, ਜਿਹਦੇ ਅੰਦਰ ਮੋਹ ਨਹੀਂ ਅਤੇ ਕਿਸੇ ਪ੍ਰਕਾਰ ਦਾ ਲਾਲਚ ਨਹੀਂ, ਉਹ ਆਪ ਗੁਰੂ ਕਿੱਦਾਂ ਦਾ ਹੋਵੇਗਾ। ਮੈਂ ਉਹਨਾਂ ਦੇ ਅਲਫਾਜ਼ ਸੁਣਾਂ ਜਾ ਕੇ, ਉਹਨਾਂ ਦੇ ਵਚਨ ਸੁਣਾਂ ਜਾ ਕੇ। ਹੁਣ ਇਹਨੇ ਘਰ ਦੇ ਵਿੱਚ ਲੰਗਰ ਪਾਣੀ ਤਿਆਰ ਕੀਤਾ, ਆਪਣੇ ਨੌਕਰ ਚਾਕਰ ਨਾਲ ਲਏ, ਗੁਰੂ ਨਾਨਕ ਦੇਵ ਮਹਾਰਾਜ ਜੀਆਂ ਦੇ ਮੁਬਾਰਕ ਚਰਨਾਂ ਦੇ ਵਿੱਚ ਆਉਣਾ ਨੇ। ਹੁਣ ਬਚਨ ਵਿਲਾਸ ਹੋਣੇ ਨੇ, ਇੱਕੋ ਹੀ ਨੇ ਗੱਲ ਕਰਨੀ ਕਿ ਮੈਂ ਆਪਣਾ ਧਰਮ ਕਮਾਇਆ ਸੀ। ਸਤਿਗੁਰੂ ਕਹਿੰਦੇ ਤੂੰ ਆਪਣਾ ਧਰਮ ਕਮਾ, ਅਸੀਂ ਆਪਣਾ ਧਰਮ ਕਮਾਉਂਦੇ ਹਾਂ। ਜੇ ਤੂੰ ਧਰਮ ਕਮਾਇਆ, ਅਸੀਂ ਤੈਨੂੰ ਰੋਕਿਆ ਨਹੀਂ ਹੈ, ਅਤੇ ਜੇ ਅਸੀਂ ਆਪਣਾ ਧਰਮ ਕਮਾਉਂਦੇ, ਸਾਡਾ ਧਰਮ ਕਹਿੰਦਾ ਕਿ ਜੇ ਇਹ ਵੇਚਿਆ ਨਹੀਂ, ਇਹਦਾ ਕੋਈ ਵਣਜ ਨਹੀਂ ਕੀਤਾ, ਅਸੀਂ ਮਾਇਆ ਤੁਹਾਡੇ ਤੋਂ ਲੈ ਵੀ ਨਹੀਂ ਸਕਦੇ। ਹਾਂ, ਪ੍ਰੇਮ ਦੇ ਨਾਲ ਤੁਸੀਂ ਲੰਗਰ ਲੈ ਕੇ ਆਏ ਹੋ, ਇਹਨੂੰ ਛਕਾਂਗੇ। ਹੁਣ ਗੁਰੂ ਨਾਨਕ ਦੇਵ ਮਹਾਰਾਜ ਜੀ ਉਹਦੇ ਨਾਲ ਸਾਲਸ ਰਾਏ ਜੌਹਰੀ ਮਿਲੇਗਾ ਨਾ, ਇਤਨਾ ਨਿਹਾਲ ਹੋ ਜਾਏਗਾ। ਸਾਲਸ ਰਾਏ ਜੌਹਰੀ ਸਤਿਗੁਰਾਂ ਦੇ ਮੁਬਾਰਕ ਚਰਨਾਂ ਤੇ ਲੰਮਾ ਪੈ ਜਾਏਗਾ। ਜਾਰੋ ਜਾਰ ਉਹਨੇ ਸਤਿਗੁਰਾਂ ਦੀ ਸ਼ਿੱਦਤ ਦੇ ਨਾਲ, ਪ੍ਰੇਮ ਦੇ ਨਾਲ ਸਤਿਗੁਰਾਂ ਦੇ ਅਲਫਾਜ਼ ਸੁਣਨੇ ਨੇ। ਆਪਾਂ ਕੱਲ੍ਹ ਨੂੰ ਵਿਚਾਰਾਂਗੇ ਜੀ। ਸਮਾਂ ਪੂਰੇ ਸਮਾਂ ਹੋਈਆਂ ਭੁੱਲਾਂ ਦੀ ਖਿਮਾ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।